ਬੇਟਾ ਬੇਟਾ ਹੋਤਾ ਹੈ ਔਰ ਬਾਪ ਬਾਪ ਹੋਤਾ ਹੈ, ਕਹਾਵਤ ਨੂੰ ਗਿੱਦੜਬਾਹਾ ਪੁਲਿਸ ਨੇ ਕੀਤਾ ਸੱਚ। ਪੁਲਿਸ ਨੇ ਵਰਦੀ ਪਾ ਕੇ ਠੱਗੀਆਂ ਮਾਰਨ ਵਾਲਾ ਨਕਲੀ ਪੁਲਸੀਆ ਕੀਤਾ ਕਾਬੂ। ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਸਮੇਤ ਜ਼ਿਲ੍ਹਿਆਂ ਵਿੱਚ ਦੁਕਾਨਦਾਰਾਂ ਨੂੰ ਬਣਾਉਂਦਾ ਰਿਹਾ ਸ਼ਿਕਾਰ। ਮਾਨਸਾ ਜ਼ਿਲ੍ਹੇ ਦੇ ਪਿੰਡ ਦਾ ਰਹਿਣ ਵਾਲਾ ਸੀ ਨਕਲੀ ਪੁਲਸੀਆ। ਕਹਿੰਦੇ ਹਨ, ਬੇਟਾ ਬੇਟਾ ਹੋਤਾ ਹੈ ਔਰ ਬਾਪ ਬਾਪ ਹੋਤਾ ਹੈ। ਅਜਿਹਾ ਹੀ ਕੁਝ ਵਾਪਰਿਆ ਗਿੱਦੜਬਾਹਾ ਵਿਖੇ, ਜਿੱਥੇ ਪੁਲਿਸ ਨੇ ਵਰਦੀ ਪਾ ਕੇ ਦੁਕਾਨਦਾਰਾਂ ਨਾਲ ਠੱਗੀਆਂ ਮਾਰਨ ਵਾਲੇ ਨਕਲੀ ਪੁਲਿਸ ਵਾਲੇ ਨੂੰ ਕਾਬੂ ਕਰ ਲਿਆ ਹੈ। ਇਹ ਵਿਅਕਤੀ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਲੰਬੇ ਸਮੇਂ ਤੋਂ ਮੁਕਤਸਰ, ਫਾਜ਼ਿਲਕਾ ਸਮੇਤ ਜ਼ਿਲ੍ਹਿਆਂ ਦੀਆਂ ਮੰਡੀਆਂ ਵਿੱਚ ਦੁਕਾਨਦਾਰਾਂ ਨੂੰ ਪੁਲਿਸ ਕਰਮਚਾਰੀ ਹੋਣ ਦਾ ਭੁਲੇਖਾ ਦੇ ਕੇ ਠੱਗੀਆਂ ਮਾਰ ਰਿਹਾ ਸੀ। ਇੱਕੀ ਜੁਲਾਈ ਨੂੰ ਵੀ ਉਕਤ ਵਿਅਕਤੀ ਨੇ ਪਹਿਲਾਂ ਗਿੱਦੜਬਾਹਾ ਵਿਖੇ ਤਿੰਨ ਹਜ਼ਾਰ ਅਤੇ ਫਿਰ ਫਾਜ਼ਿਲਕਾ ਜ਼ਿਲ੍ਹੇ ਦੇ ਬੱਲੂਆਣਾ ਵਿਖੇ ਇੱਕ ਦੁਕਾਨਦਾਰ ਨਾਲ ਪੰਜ ਹਜ਼ਾਰ ਦੀ ਠੱਗੀ ਮਾਰੀ। ਇਹ ਵਿਅਕਤੀ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਪੈੜ ਨੱਪ ਲਈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਕਿਸੇ ਪੁਲਿਸ ਕਰਮਚਾਰੀ ਦਾ ਪੁੱਤਰ ਹੈ, ਪਰ ਇਹ ਸੱਚਾਈ ਸਾਹਮਣੇ ਆਉਣੀ ਬਾਕੀ ਹੈ। ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਉਕਤ ਵਿਅਕਤੀ ਦਾ ਨਾਮ ਕਰਨੈਲ ਸਿੰਘ ਉਰਫ ਦੀਪ ਪੁੱਤਰ ਫਕੀਰ ਚੰਦ ਹੈ। ਇਹ ਦੁਲੋਕੇ ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਹੈ। ਪੁਲਿਸ ਨੇ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ, ਪਰ ਵਰਦੀ ਅਤੇ ਮੋਟਰਸਾਈਕਲ ਅਜੇ ਬਰਾਮਦ ਕਰਨੀ ਬਾਕੀ ਹੈ। ਹੋਰ ਵੀ ਕੀ ਕਿਹਾ ਪੁਲਿਸ ਅਧਿਕਾਰੀ ਨੇ, ਤੁਸੀਂ ਆਪ ਸੁਣੋ।
ਮਿਤੀ ਇੱਕੀ ਸੱਤ ਪੱਚੀ ਨੂੰ ਕਰੀਬ ਤਿੰਨ ਕੁ ਵਜੇ ਹੁਸਨ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸਾਹਿਬ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲੇ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ, ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਕੋਈ ਪੁਲਿਸ ਮੁਲਾਜ਼ਮ ਹੋਣਾ ਹੈ, ਵੀ ਚਲ ਇਹ ਮੁਸ਼ਕਲ ਚ ਹੈ। ਉਹਨੇ ਇਹਨੂੰ ਤਿੰਨ ਹਜ਼ਾਰ ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ, ਸਕੈਨ ਕਰਕੇ ਜਲਦੀ ਨਾਲ ਨਾਲ ਚਲਾ ਗਿਆ। ਪਰ ਬਾਅਦ ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ 'ਚ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ ਜੀ। ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਇੱਕੀ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤਿੰਨ ਸੌ ਤਿੰਨ ਦੋ ਬੀਐਨਐਸ ਥਾਣਾ ਗਾਦਰਵਾ ਗਿੱਦੜਬਾਹਾ ਦਾ ਰਜਿਸਟਰ ਕਰਕੇ ਜੋ ਹੈ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਮੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ ਪੀਐਸ ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ ਤਿੰਨ ਹਜ਼ਾਰ ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰਨਾ ਕਰ ਲਾਂਗੇ ਅੱਜ। ਆਪਦੇ ਆਪ ਨੂੰ ਦੱਸੇ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ ਇੱਕ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਐ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਹੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ, ਔਰ ਟੀ ਸ਼ਰਟ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ-ਸ਼ਰਟ ਪਾਈ ਸੀ ਵਾਈਟ, ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ।
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਅਸੀਂ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ ਪੰਜ ਹਜ਼ਾਰ ਦੀ ਕਿਸੇ ਨੇ ਠੱਗੀ ਮਾਰੀ।
ਕਿੰਨੀਆਂ ਕੁ ਠੱਗੀਆਂ ਸਰ ਹੋਰ ਕੋਈ ਨਿਕਲੀ ਨਹੀਂ ਜਿਸ ਤਰ੍ਹਾਂ ਤੁਸੀਂ?
ਇਹ ਫਿਰ ਵਾਲੇ ਦੋ ਹੀ ਧਿਆਨ ਚ ਆਈਆਂ। ਆਹ ਦੋ ਦਿਨ ਦਰਬਾਰ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰ ਤਾਂ
ਇਹ ਕਿ-
ਇਹ
ਟ੍ਰੇਸਿੰਗ।
ਕਿਹੜਾ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ ਦੁੱਲੋਵਾਲ ਪਿੰਡ ਆ ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ, ਕੋਈ ਪਤਾ ਲੱਗਿਆ ਹੋਵੇ ਪਹਿਲੇ ਕੋਈ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।